ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹੈ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ। ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ 65000 ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ 7000 ਕਰਿਆ
7000 ਭਰਤਾ?
ਹਾਂਜੀ।
65000 ਰਹਿੰਦਾ।
65000 ਸਾਰਾ ਕੁੱਲ ਟੋਟਲ ਸੀਗਾ ਜੀ, ਜੋ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਕਨੈਕਸ਼ਨ ਚੱਲਦਾ।
ਉਹ,
ਕੱਟਣ ਆਏ ਹੋਏ ਜੀ
ਮਿਹਨਤ
ਤੁਹਾਡਾ
7000 ਆ ਗਿਆ ਤਿੰਨ
ਕੀਤੀ ਆ
ਤੁਹਾਡਾ ਭੈਣ ਜੀ
ਵਾਰੀ ਆਇਆ ਜੀ।
ਮਿਹਨਤ ਕੀਤੀ ਆ ਕਹਿੰਦੇ ਥੋੜੇ ਥੋੜੇ ਕਰਕੇ ਕਰ
ਹੈ 22000 ਇਸ ਭੈਣ ਜੀ ਦਾ ਬਿੱਲ ਹੈ ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਇਹਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਹੈਗਾ ਆ 30000 ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਲਗਾਇਆ, ਡਾਇਰੈਕਟ ਤਾਰਾਂ ਲੱਗੀਆਂ ਹੋਈਆਂ ਆ ਤੇ ਮੀਟਰ ਲਾਇਆ ਹੈ
30000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੇ ਗਿਆ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? 9000 ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ। ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਆ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ 4000 ਤਾਰ ਕੇ ਆਈ ਆ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਦਾ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ ਆ 9000
ਇੱਕ ਪੱਖਾ ਚੱਲਦਾ ਬਿੱਲ ਕਿੰਨਾ ਹੈ? 9000 ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਹਾਂਜੀ ਕੁੜੀ ਦਾ ਸਾਡਾ 12000 ਬਿੱਲ ਆ।
12000 ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ, ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
ਦਸ ਹਜ਼ਾਰ ਤਾਰਿਆ ਸੀ ਤੇ ਉਹ ਤਾਰਾਂ ਕੱਟਣ ਆਇਆ ਮੀਟਰ ਲਾ ਭਾਈ ਮਿਹਨਤ ਕਰਕੇ ਤੇ 11000 ਗਿਆਰਾਂ ਹਜ਼ਾਰ ਹਜੇ।
10000 ਇਹਦਾ ਬਿੱਲ ਇਹ ਤਾਰ ਆਈ ਹੈ 11000 ਹੋਰ ਮੰਗਦੇ ਆ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ।
ਸਾਡਾ 22 ਆ ਵਿੱਚ 14 ਤਾਰਿਆ ਵਾ ਤੇ
22000 ਬਿੱਲ ਇਹਦਾ ਆਇਆ, 14000 ਇਹ ਗਰੀਬ ਆਦਮੀ ਤਾਰ ਆਏ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ? 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ, ਕਿਸੇ ਦਾ 22, ਤੇਰਾ 65000 ਹੈ, ਕਿਸੇ ਦਾ 22000 ਹੈ, ਕਿਸੇ ਦਾ 10000 ਹੈ, ਕੋਈ 35000 ਹੈ।
65000 ਆਪਣਾ
ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ।
ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਸ- ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਹਮਣੇ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
ਆ ਦਸ ਹਜ਼ਾਰ ਤਾਰਿਆ ਤੇ ਗਿਆਰਾਂ ਹਜ਼ਾਰ ਆਉਂਦਾ ਗਿਆਰਾਂ ਹਜ਼ਾਰ ਬਿੱਲ ਕਹਿੰਦੇ ਦੇ ਦਿਓ, ਨਹੀਂ ਤੇ ਅਸੀਂ ਮੀਟਰ ਲਾ ਕੇ ਲੈ ਜਾਣਾ।
10000 ਤਾਰਿਆ ਹੀ 11000 ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ? ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ ਦਸ ਹਜ਼ਾਰ ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ?
ਇਹਨਾਂ ਦੇ
ਚਾਹੇ ਰੋਟੀ ਦਾ ਸਾਰ ਕੇ ਤੇ ਚਾਹੇ ਅਸੀਂ ਦਿਹਾੜੀਆਂ ਕਰਕੇ ਕਿੱਧਰ ਕਿੱਧਰ ਹੋਈਏ ਭਰਾਵਾ।
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ। ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾ ਚੁੱਕ ਐਨ ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ?
ਕੋਈ ਹੈ ਹੀ ਨਹੀਂ ਆ ਲਾਏ ਹੋਏ ਆ ਤਾਰਾਂ ਲਾਈਆਂ ਹੋਈਆਂ ਤੇ ਜੇ ਉਹ
ਮੀਟਰ ਹੈ ਨਹੀਂ ਬਜ਼ੁਰਗ ਆਦਮੀ ਆ ਤੇ
ਤਾਰ ਲਾ ਗਏ ਆ ਤੇ ਜੇ ਉਹ
ਹੁਣ ਇਹਨਾਂ ਨੂੰ ਉਲਟਾ ਪੜਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ, ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ।
ਫੇਰ ਸਾਨੂੰ ਪੈਸੇ ਨਾ ਪੈਣਗੇ ਬਾਅਦ ਚੋਂ।
ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ।
ਉਹ ਤਾਂ ਸਾਨੂੰ ਪੈਣਾ ਉਹਨਾਂ ਨੂੰ ਥੋੜੀ ਪੈਣਾ ਨੇ ਧੱਕਾ ਕਰਦੇ ਆ
ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਯਾਰ? ਇੰਨੇ ਰ- ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ ਅਸੀਂ ਗ੍ਰੈਡ ਚ ਵੀ ਗਏ ਆ ਸੁਣਦੇ ਨਹੀਂ ਹੈਗੇ।
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ, ਕਿੱਥੇ ਤੇ ਦੇਗੀ? ਇੱਕ ਬੱਲਬ ਦਾ 21000 ਬਿੱਲ ਕਿਵੇਂ ਆ ਗਿਆ? ਸੋ ਇਹ ਬਿਜਲੀ ਵਾਲੇ ਲ- ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਉਹਦੇ ਲੱਤ ਤੇ ਲੱਕ ਨਹੀਂ ਆ ਤੁਰਦਾ ਅਸੀਂ ਆਪ ਦਾ ਟਾਈਮ ਪਾਸ ਕਰਦੇ ਰੋਟੀ ਦਾ ਹੀ ਮਸਾਂ।
ਇਸ ਬ- ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ, ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ। ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ, ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ, ਕਿੱਧਰ ਚੱਲੂਗਾ ਕੰਮ? ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹਾਂ।
ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ 65000 ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ 7000 ਕਰਿਆ ਅ- ਹਾਂਜੀ।
7000 ਭਰਤਾ? 65000 ਰਹਿੰਦਾ?
65000 ਸਾਰਾ ਕੁੱਲ ਟੋਟਲ ਸੀਗਾ ਜੀ, ਜੋ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ ਕਨੈਕਸ਼ਨ ਚੱਲਦਾ।
ਉਹ ਤੁਹਾਡਾ
ਮਿਹਨਤ ਕੀਤੀ ਆ
ਹਾਂ ਕੱਟਣ ਆ ਗਿਆ ਸੀ ਤਿੰਨ ਵਾਰੀ ਆਇਆ ਜੀ।
ਤੁਹਾਡਾ ਭੈਣ ਜੀ ਹੈ 22000 ਇਸ ਭੈਣ ਜੀ ਦਾ ਬਿੱਲ ਹੈ ਇਹਨਾਂ ਦੇ ਪਰਿਵਾਰ ਦਾ।
ਮਿਹਨਤ ਕੀਤੀ ਆ ਕਹਿੰਦੇ ਥੋੜੇ ਥੋੜੇ ਕਰਕੇ ਕਰ
ਰਵਿੰਦਰ ਕੌਰ ਇਹਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਤੇ ਗਿਆ 30000 ਰੁਪਇਆ ਤੇ ਸਾਡਾ ਤੇ ਮੀਟਰ ਵੀ ਲਾ ਕੇ ਲਗਾਇਆ ਡਾਇਰੈਕਟ ਤਾਰਾਂ ਲੱਗੀਆਂ ਹੋਈਆਂ ਤੇ ਮੀਟਰ ਲਾਇਆ ਹੋਇਆ।
30000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੈ ਗਿਆ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? 9000 ਬਿੱਲ ਇਹਨਾਂ ਦਾ। ਭੈਣ ਜੀ ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ। ਭਾਜੀ ਮੈਂ ਅੱਗੇ ਵੀ ਤਾਰ ਕੇ ਆਈ ਆ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ 4000 ਤਾਰ ਕੇ ਆਈ ਆ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਦਾ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ ਆ 9000
ਇੱਕ ਪੱਖਾ ਚੱਲਦਾ ਬਿੱਲ ਕਿੰਨਾ ਹੈ? 9000 ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਹਾਂਜੀ ਕੁੜੀ ਦੇ ਸਾਡਾ 12000 ਬਿੱਲ ਆ।
12000 ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ, ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
ਦਸ ਹਜ਼ਾਰ ਤਾਰਿਆ ਸੀ ਤੇ ਉਹ ਤਾਰਾਂ ਕੱਟਣ ਆਏ ਮੀਟਰ ਲਾਉਣ ਅਸੀਂ ਮਿਹਨਤ ਕਰਕੇ ਤੇ 11000 ਗਿਆਰਾਂ ਹਜ਼ਾਰ ਹਜੇ।
10000 ਇਹਦਾ ਬਿੱਲ ਇਹ ਤਾਰ ਆਈ ਹੈ 11000 ਹੋਰ ਮੰਗਦੇ ਐ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ। 22000 ਬਿੱਲ ਇਹਦਾ ਆਇਆ, 14000 ਇਹ ਗਰੀਬ ਆਦਮੀ ਤਾਰ ਆਏ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ? 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ, ਕਿਸੇ ਦਾ 22 ਤੇਰਾ 65000 ਹੈ, ਕਿਸੇ ਦਾ 22000 ਹੈ, ਕਿਸੇ ਦਾ 10000 ਹੈ, ਕੋਈ 35000 ਹੈ।
65000 ਆਪਣਾ 65000।
ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ। ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ, ਜ਼ੀਰੋ ਬਿੱਲ ਦੀ ਗੱਲ ਕਰਦੇ ਆ। ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ। ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ। ਕਿੰਨੀ ਕਮਜ਼ੋਰ ਹੋ ਗਈ ਹੈ। ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ ਮੇਰੀ ਜਵਾਨ ਕੁੜੀ ਮੁੱਕ ਗਈ ਤਿੰਨ ਬੱਚੇ ਮੈਂ ਉਹਦੇ ਸਾਹਮਣੇ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
ਆ ਦਸ ਹਜ਼ਾਰ ਤਾਰਿਆ ਤੇ ਗਿਆਰਾਂ ਹਜ਼ਾਰ ਰਹਿੰਦਾ ਗਿਆਰਾਂ ਹਜ਼ਾਰ ਬਿੱਲ ਕਹਿੰਦੇ ਦੇ ਦਿਓ ਨਹੀਂ ਤੇ ਅਸੀਂ ਮੀਟਰ ਲਾਹ ਕੇ ਲੈ ਜਾਣਾ।
10000 ਤਾਰਿਆ ਹੀ 11000 ਹੋ ਰਿਹਾ ਕਿੱਥੇ ਦੇ ਗਰੀਬ ਨੇ ਭਰਨਾ? ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਏ ਸੀ ਸਾਰਿਆਂ ਵਾਸਤੇ। ਉਹ ਇੰਨੇ ਜ਼ਿਆਦਾ ਕਰਤੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ ਦਸ ਹਜ਼ਾਰ ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ?
ਇਹਨਾਂ ਦੇ
ਚਾਹੇ ਰੋਟੀ ਦਾ ਸਾਰ ਕੇ ਤੇ ਚਾਹੇ ਅਸੀਂ ਦਿਹਾੜੀਆਂ ਕਰਕੇ। ਕਿੱਧਰ ਕਿੱਧਰ ਹੋਈਏ ਭਰਾਵਾ?
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਘੱਲੇ ਆ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਕਹਿੰਦੇ 600 ਯੂਨਿਟ ਮਾਫ ਸੀ ਇੱਕ ਵੀ ਯੂਨਿਟ ਮਾਫ ਨਹੀਂ ਹੋਈ ਉਦੋਂ ਪਿਛਲੇ ਬਿੱਲ
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਘੱਲੇ ਆ। ਕਹਿੰਦੇ 600 ਯੂਨਿਟ ਮਾਫ ਸੀ ਇੱਕ ਵੀ ਯੂਨਿਟ ਮਾਫ ਨਹੀਂ ਹੋਈ ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੂੰ ਉਹ ਵੀ ਮਾ ਚੁੱਕ ਐਨ ਸਾਰੇ ਪਾ ਚੁੱਕੇ ਆ ਜਿੱਥੋਂ ਤਾਈਂ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ
ਕੋਈ ਹੈ ਹੀ ਨਹੀਂ ਆ ਲਾਏ ਹੋਏ ਆ ਤਾਰਾਂ ਲਾਈਆਂ ਹੋਈਆਂ ਤੇ ਜੇ ਉਹ
ਮੀਟਰ ਹੈ ਨਹੀਂ ਬਜ਼ੁਰਗ ਆਦਮੀ ਹੈ ਤੇ
ਤਾਰ ਲਾ ਗਏ ਆ। ਤੇ ਜੇ ਉਹ
ਹੁਣ ਇਹਨਾਂ ਨੂੰ ਉਲਟਾ ਪੜਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ।
ਫੇਰ ਸਾਨੂੰ ਪੈਸੇ ਨਾ ਪੈਣਗੇ ਬਾਅਦ ਚੋਂ।
ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ।
ਉਹ ਤਾਂ ਸਾਨੂੰ ਪੈਣਾ ਉਹਨਾਂ ਨੂੰ ਥੋੜੀ ਪੈਣਾ ਨੇ ਧੱਕਾ ਕਰਦੇ ਆ
ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ? ਯਾਰ ਇੰਨੇ ਰ- ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ ਅਸੀਂ ਗ੍ਰਿਡ 'ਚ ਵੀ ਗਏ ਆ ਸੁਣਦੇ ਨਹੀਂ ਹੈਗੇ।
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ। ਕਿੱਥੇ ਤੇ ਦੇਗੀ? ਇੱਕ ਬੱਲਬ ਦਾ 21000 ਬਿੱਲ ਕਿਵੇਂ ਆ ਗਿਆ? ਸੋ ਇਹ ਬਿਜਲੀ ਵਾਲੇ ਲ- ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਉਹਦੇ ਲੱਤ ਤੇ ਲੱਕ ਨਹੀਂ ਆ ਤੁਰਦਾ ਅਸੀਂ ਆਪ ਦਾ ਟਾਈਮ ਪਾਸ ਕਰਦੇ ਰੋਟੀ ਦਾ ਹੀ ਮਸਾਂ।
ਇਸ ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ। ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ ਕਿੱਧਰ ਚੱਲੂਗਾ ਕੰਮ? ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹਾਂ।
ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ 65000 ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ 7000 ਕਰਿਆ ਹਾਂ- ਹਾਂਜੀ।
7000 ਭਰਤਾ? 65000 ਰਹਿੰਦਾ?
65000 ਸਾਰਾ ਕੁੱਲ ਟੋਟਲ ਸੀ ਜੋ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਇਹ ਕਨੈਕਸ਼ਨ ਚੱਲਦਾ।
ਉਹ ਤੁਹਾਡਾ
ਮਿਹਨਤ ਕੀਤੀ ਆ
ਹਾਂ ਕੱਟਣ ਆ ਗਿਆ ਸੀ ਬੈਨਰ ਹੀ ਆਇਆ ਜੀ।
ਤੁਹਾਡਾ ਭੈਣ ਜੀ ਹੈ 22000 ਇਸ ਭੈਣ ਜੀ ਦਾ ਬਿੱਲ ਹੈ ਇਹਨਾਂ ਦੇ ਪਰਿਵਾਰ ਦਾ।
ਮਿਹਨਤ ਕੀਤੀ ਆ, ਕਹਿੰਦੇ ਥੋੜੇ ਥੋੜੇ ਕਰਕੇ ਕਰ
ਰਵਿੰਦਰ ਕੌਰ ਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਇਹ ਗਿਆ 30000 ਰੁਪਇਆ ਤੇ ਸਾਡਾ ਤੇ ਮੀਟਰ ਵੀ ਲਾ ਕੇ ਲਗਾਇਆ, ਡਾਇਰੈਕਟ ਤਾਰਾਂ ਲੱਗੀਆਂ ਹੋਈਆਂ ਤੇ ਮੀਟਰ ਲਾਇਆ ਹੋਇਆ।
30000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੈ ਗਿਆ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? 9000 ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਆ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ 4000 ਤਾਰ ਕੇ ਆਈ ਆ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਦਾ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ ਆ 9000
ਇੱਕ ਪੱਖਾ ਚੱਲਦਾ ਬਿੱਲ ਕਿੰਨਾ ਹੈ? 9000 ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਹਾਂਜੀ ਕੁੜੀ ਦਾ ਸਾਡਾ 12000 ਬਿੱਲ ਆ।
12000 ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ, ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
ਦਸ ਹਜ਼ਾਰ ਤਾਰਿਆ ਸੀ ਤੇ ਉਹ ਤਾਰਾਂ ਕੱਟਣ ਆਇਆ ਨਹੀਂ ਭਾਈ ਮਿਹਨਤ ਕਰਕੇ ਤੇ 11000 ਗਿਆਰਾਂ ਹਜ਼ਾਰ ਹਜੇ।
10000 ਇਹਦਾ ਬਿੱਲ ਇਹ ਤਾਰ ਆਈ ਹੈ 11000 ਹੋਰ ਮੰਗਦੇ ਐ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ। 22000 ਬਿੱਲ ਇਹਦਾ ਆਇਆ, 14000 ਇਹ ਗਰੀਬ ਆਦਮੀ ਤਾਰ ਆਏ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ? 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ, ਕਿਸੇ ਦਾ 22, ਤੇਰਾ 65000 ਹੈ, ਕਿਸੇ ਦਾ 22000 ਹੈ, ਕਿਸੇ ਦਾ 10000 ਹੈ, ਕੋਈ 35000 ਹੈ।
65000 ਆਪਣਾ 65000।
ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ। ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਹਮਣੇ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
ਦਸ ਹਜ਼ਾਰ ਤਾਰਿਆ ਤੇ ਗਿਆਰਾਂ ਹਜ਼ਾਰ ਰਹਿੰਦਾ ਗਿਆਰਾਂ ਹਜ਼ਾਰ ਬਿੱਲ ਕਹਿੰਦੇ ਦੇ ਦਿਓ, ਨਹੀਂ ਤੇ ਅਸੀਂ ਮੀਟਰ ਲਾ ਕੇ ਲੈ ਜਾਣਾ।
10000 ਤਾਰਿਆ ਹੀ 11000 ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ? ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ ਦਸ ਹਜ਼ਾਰ ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ?
ਇਹਨਾਂ ਦੇ
ਚਾਹੇ ਰੋਟੀ ਦਾ ਸਾਰ ਕੇ ਤੇ ਚਾਹੇ ਅਸੀਂ ਦਿਹਾੜੀਆਂ ਕਰਕੇ, ਕਿੱਧਰ ਕਿੱਧਰ ਹੋਈਏ ਭਰਾਵਾ?
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ ਸਾਡੀ ਮਿਹਨਤ ਵਾ
ਇਹ
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ।
ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ
ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾ ਚੁੱਕ ਐਨ ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ
ਕੋਈ ਹੈ ਹੀ ਨਹੀਂ ਆ ਲਾਏ ਹੋਏ ਆ ਤਾਰਾਂ ਲਾਈਆਂ ਹੋਈਆਂ ਤੇ ਜੇ ਉਹ
ਮੀਟਰ ਹੈ ਨਹੀਂ ਬਜ਼ੁਰਗ ਆਦਮੀ ਆ ਤੇ।
ਤਾਰ ਲਾ ਗਏ ਆ ਤੇ ਜੇ ਉਹ
ਹੁਣ ਇਹਨਾਂ ਨੂੰ ਉਲਟਾ ਪੜਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ, ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ।
ਫੇਰ ਸਾਨੂੰ ਪੈਸੇ ਨਾ ਪੈਣਗੇ ਬਾਅਦ ਚੋਂ।
ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ।
ਉਹ ਤਾਂ ਸਾਨੂੰ ਪੈਣਾ ਉਹਨਾਂ ਨੂੰ ਥੋੜੀ ਪੈਣਾ ਨੇ ਧੱਕਾ ਕਰਦੇ ਆ
ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਯਾਰ? ਇੰਨੇ ਰ- ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ ਅਸੀਂ ਗ੍ਰੈਡ ਚ ਵੀ ਗਏ ਆ ਸੁਣਦੇ ਨਹੀਂ ਹੈਗੇ।
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ, ਕਿੱਥੇ ਤੇ ਦੇਗੀ? ਇੱਕ ਬੱਲਬ ਦਾ 21000 ਬਿੱਲ ਕਿਵੇਂ ਆ ਗਿਆ? ਸੋ ਇਹ ਬਿਜਲੀ ਵਾਲੇ ਲ- ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਉਹਦੇ ਲੱਤ ਤੇ ਲੱਕ ਨਹੀਂ ਆ ਤੁਰਦਾ ਅਸੀਂ ਆਪ ਦਾ ਟਾਈਮ ਪਾਸ ਕਰਦੇ ਰੋਟੀ ਦਾ ਹੀ ਮਸਾਂ।
ਇਸ ਬ- ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ, ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ। ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ, ਕਿੱਧਰ ਚੱਲੂਗਾ ਕੰਮ? ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹਾਂ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ।